ਇੱਕ ਤਰਨਤਾਰਨ 2027 ਦਿਖਾ ਦੂਗਾ 11 ਨਵੰਬਰ ਨੂੰ, ਕੀ ਵਾਕਿਆ ਹੀ ਅਜਿਹਾ ਹੋਊਗਾ?
ਇਹ ਬੜੀ ਅਜੀਬ ਗੱਲ ਆ ਕਿ ਸ਼ੁਰੂ ਵਿੱਚ ਤੇ ਲੱਗਦਾ ਸੀਗਾ ਕਿ ਇਹ ਇੱਕ ਪਾਸੜੀ ਆ ਵੀ ਹਾਕਮ ਹੀ ਜਿੱਤਦੇ ਹੁੰਦੇ ਆ। ਸਾਰੇ ਇਹ ਸੋਚਦੇ ਆ ਵੀ ਬਾਈ ਇਲੈਕਸ਼ਨ ਬਹੁਤੀ ਵਾਰੀ, ਉਹ ਵੀ ਜਦੋਂ ਇੱਕ ਸੀਟ ਹੋਵੇ। ਤੇ ਇਹਨਾਂ ਦੇ ਦੇਖੋ 100, 104 ਕਿੰਨੇ ਪਿੰਡ ਆ, ਮਤਲਬ ਉੱਥੇ ਉਹ ਸਾਰੇ ਤਰਨਤਾਰਨ ਦੇ ਹਲਕੇ 93 ਇਹਨਾਂ ਕੋਲ ਐਮਐਲਏ ਆ, ਕੁਝ ਹੋਰ ਪੁਲਿਸ ਅਫਸਰ ਪਾ ਕੇ ਕੱਲੇ ਕੱਲੇ ਪਿੰਡ 'ਚ ਇੱਕ ਇੱਕ ਬੰਦਾ ਬਿਠਾ ਦੇਣ ਤਾਂ ਵੋਟਾਂ ਲੈ ਜਾਣ। ਸਾਨੂੰ ਲੱਗਦਾ ਸੀਗਾ ਕਿ ਚਲੋ ਯਾਰ ਇਲੈਕਸ਼ਨ ਇਹਦੇ 'ਚ ਕੋਈ ਬਹੁਤਾ ਇੰਟਰਸਟ ਬਣਨਾ ਨਹੀਂ, ਪਰ ਹਾਲਾਤ ਆਸ਼ੂ ਅਜੇ ਤੇ ਬੜੇ ਦਿਨ ਪਏ 11 ਤਰੀਕ 'ਚ, ਅਜੇ ਤੇ 2 ਹਫ਼ਤੇ ਪਏ ਆ। ਅੱਜ ਹੀ ਹਾਲਾਤ ਇਹ ਬਣ ਗਏ ਆ, ਕੱਲ੍ਹ ਤੋਂ ਖਬਰਾਂ ਵੱਡੇ ਪੱਧਰ ਤੇ ਆ ਰਹੀਆਂ। ਜਿਹੜੀ ਤੁਸੀਂ ਗੱਲ ਕਹਿ ਰਹੇ, ਮੈਂ ਆਪ ਸੁਣ ਸੁਣ ਕੇ ਹੈਰਾਨ ਆ। ਮੈਂ 2-4 ਦਿਨ 'ਚ ਜਾ ਰਿਹਾ ਉੱਥੇ, ਤੁਹਾਨੂੰ ਥੱਲੇ ਧਰਾਤਲ ਦੀ ਰਿਪੋਰਟ ਲੈ ਕੇ ਆਊਂ। ਜਿਹੜਾ ਸਾਡਾ ਪ੍ਰੋਫੈਸਰ ਅੱਜ ਗਿਆ ਸੀ ਉੱਥੇ ਬਾਰਡਰ ਏਰੀਏ 'ਚ, ਚਾਰ ਪੰਜ ਝਬਾਲ ਦੇ ਪਰਲੇ ਪਾਸੇ ਚਾਰ ਪੰਜ ਪਿੰਡਾਂ ਦਾ ਗੇੜਾ ਮਾਰ ਕੇ ਆਇਆ, ਉੱਥੇ ਆਵਾਜ਼ ਉਹੋ ਹੀ ਆ ਜਿਹੜੀ ਤੁਸੀਂ ਗੱਲ ਕਹਿ ਰਹੇ ਆ। ਤੁਸੀਂ ਪਹਿਲੇ ਐਂਕਰ ਆ ਜਿਹੜੇ, ਮੈਂ ਸਵੇਰ ਦਾ ਇਹ ਪੰਜਵਾਂ ਪ੍ਰੋਗਰਾਮ ਆ, ਜਿਹੜੇ ਕਿ ਸਾਫ਼ ਗੱਲ ਨੂੰ ਐਨ ਦੇਖ ਸਕਦੇ ਆ ਜਾਂ ਕਹਿ ਰਹੇ ਉਹਨਾਂ ਸ਼ਬਦਾਂ 'ਚ ਜੋ ਧਰਾਤਲ ਤੇ ਹੋ ਰਿਹਾ। ਔਰ ਉਹਦੀ ਫੀਡਬੈਕ ਵੀ ਸਾਡੇ ਪ੍ਰੋਫੈਸਰ ਸਾਹਿਬਾਨ ਦੀ ਇਹੀ ਹੈ ਕਿ ਇਸ ਵੇਲੇ ਆਹਮਣੇ ਸਾਹਮਣੇ ਟੱਕਰ ਸ਼੍ਰੋਮਣੀ Akali Dal ਤੇ ਝਾੜੂ ਦੀ ਹੈ। ਹੁਣ ਕਿਹੜਾ ਬਾਜੀ ਮਾਰ ਜਾਂਦਾ, ਇਹ ਆਉਣ ਵਾਲੇ 5-7 ਦਿਨਾਂ 'ਚ ਹੀ ਪਤਾ ਲੱਗ ਜੂ, 11 ਤੱਕ ਵੀ ਵੇਟ ਨਹੀਂ ਹੋਣਾ। ਪਰ ਇਹ ਵੀ ਅਸਲੀਅਤ ਹੈਗੀ ਹੈ ਕਿ ਝਾੜੂ ਵਾਲਿਆਂ ਲਈ ਮੁਸ਼ਕਲਾਂ ਬਹੁਤ ਉੱਥੇ ਪੈਦਾ ਹੋ ਗਈਆਂ ਤਿੰਨ ਕਾਰਨਾਂ ਕਰਕੇ।
ਜੀ।
ਲੈਂਡ ਪੂਲਿੰਗ ਜਿਹੜੀ ਲੈ ਕੇ ਆਏ, ਉਹਦੇ ਕਰਕੇ ਜਦੋਂ ਇਹਨਾਂ ਨੂੰ ਵਾਪਸ ਲੈਣੀ ਪਈ, ਔਰ ਦੂਸਰਾ ਫਲੱਡ ਦਾ ਜਿਹੜੀ ਕਰੋਪੀ ਆਈ ਉੱਥੇ ਲੋਕਾਂ ਦੇ ਵਿੱਚ, ਇਹ ਦਿਖੇ ਨਹੀਂ ਕਿਤੇ, ਪਤਾ ਨਹੀਂ ਕਿੱਥੇ ਚਲੇ ਗਏ। ਔਰ ਉਹ ਆਪਣਾ ਚਾਰਾ ਲੈ ਕੇ, ਡੀਜ਼ਲ ਲੈ ਕੇ, ਟਰੈਕਟਰ ਲੈ ਕੇ, ਸਾਰਾ ਕੁਝ, ਬੀਜ ਵੀ ਕਰਾਂਗੇ, ਆਹ ਕਰਾਂਗੇ, ਜ਼ਮੀਨਾਂ ਪੱਧਰੀਆਂ ਕਰਨ, ਸਾਰੇ ਕੁਛ ਉਹ ਲੱਗੇ ਰਹੇ। ਉਹਨਾਂ ਨੂੰ ਸਮਝ ਪੈ ਗਈ ਸੀ ਜਿਹੜੀ ਗੱਲ ਪੋਲੀਟੀਕਲੀ ਤੁਸੀਂ ਕਹਿ ਰਹੇ ਆ ਕਿ ਜੇ ਅਸੀਂ ਇੱਥੇ ਵਧੀਆ ਪਰਫਾਰਮ ਕਰ ਜਾਂਦੇ ਆ ਜਾਂ ਘੱਟੋ ਘੱਟ ਵੋਟਾਂ ਹੀ ਜ਼ਿਆਦਾ ਲੈ ਜਾਂਦੇ ਆ ਪਹਿਲਾਂ ਨਾਲੋਂ, ਪਿਛਲਿਆਂ ਨਾਲੋਂ ਆਪਣਾ ਉੱਪਰ ਕਰ ਜਾਂਦੇ ਹੱਥ, ਤਾਂ ਫਿਰ ਇਹਦੇ ਨਾਲ ਬੀਜੇਪੀ ਨੂੰ ਵੀ ਜਰਾ ਪਿਛਾਂਹ ਧੱਕਣਾ ਸੌਖਾ ਹੋ ਜੂ। ਜਿਹੜੇ ਟੱਪਦੇ ਰਹਿੰਦੇ ਆ ਵੀ ਪੰਜਾਬ 'ਚ ਅਸੀਂ ਇਕੱਲੇ ਲੜਾਂਗੇ, ਇਕੱਲੇ ਲੜਾਂਗੇ, ਸਮਝ ਪੈ ਜੂਗੀ ਉਹਨਾਂ ਨੂੰ ਵੀ, ਮੈਸੇਜ ਸਾਫ਼ ਚਲੇ ਜਾਊ। ਤੇ ਦੂਸਰਾ ਬਾਕੀ ਪਾਰਟੀਆਂ ਦਾ ਤੇ ਹੋਊਗਾ ਹੀ ਕਿ ਅਸੀਂ ਇਹਨਾਂ ਨੂੰ ਵੀ ਜਿਹੜੇ ਰੂਲਿੰਗ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪਿੱਛੇ ਧੱਕਣ ਦੇ ਵਿੱਚ ਕਾਮਯਾਬ ਹੋ ਗਏ। ਤੇ ਰਹਿੰਦੀ ਕਸਰ ਤੀਜਾ ਫੈਕਟਰ ਇਹ ਹੋ ਗਿਆ ਭੁੱਲਰ ਦਾ, ਡੀਆਈਜੀ ਭੁੱਲਰ ਦਾ, ਉਹ ਤੇ ਸਿਰੇ ਹੀ ਲੱਗ ਗਈ ਕਿ ਜਿਹੜੀ ਸਰਕਾਰ ਆਈ ਇਸ ਗੱਲ ਕਹਿ ਰਹੀ ਸੀ ਕਿ ਜ਼ੀਰੋ ਟੋਲਰੈਂਸ, ਅਸੀਂ ਤੇ ਇੱਕ ਪੈਸੇ ਦੀ ਚੋਰੀ ਨਹੀਂ ਹੋਣ ਦਿਆਂਗੇ, ਤੇ ਉੱਥੇ ਪਹਾੜਾਂ ਦੇ ਪਹਾੜ ਨਿਕਲਣ, ਕੱਲੇ ਨੋਟਾਂ ਦੇ ਨਹੀਂ, ਸੋਨੇ ਕਿਲੋਆਂ 'ਚ, ਜਦ ਕਿ 1 ਗ੍ਰਾਮ ਨਹੀਂ ਸੋਨਾ ਲੱਭਦੇ ਫਿਰਦੇ ਲੋਕ, 1 ਗ੍ਰਾਮ ਹੀ ਮਿਲ ਜੇ, 13,500 ਕੀਮਤ ਆ 1 ਗ੍ਰਾਮ ਸੋਨੇ ਦੀ, 1,35,000 ਤੱਕ ਕੀਮਤ ਚਲੇ ਗਈ ਆ, ਤੇ ਉੱਥੇ ਕਿਲੋਆਂ ਦੇ ਹਿਸਾਬ ਨਾਲ ਮਿਲਦਾ ਜਿਵੇਂ ਕਿਤੇ ਮੂਲੀਆਂ ਖਰੀਦਣੀਆਂ ਹੋਣ। ਉਹ ਇਸ ਕਰਕੇ ਇਹ ਤਿੰਨੇ ਫੈਕਟਰ ਨੇ, ਇਹ ਤੇ ਹੋ ਗਏ ਨਾ ਜਿਹੜੇ ਲਾਰਜਰ ਇਸ਼ੂ ਸੀਗੇ। ਧਰਾਤਲ ਦੇ ਉੱਤੇ ਲੋਕ ਡਰੇ ਹੋਏ ਆ, ਚਿੱਟਾ ਐਉਂ ਫਿਰਦਾ ਜਿਵੇਂ ਕਿਤੇ ਆਟਾ ਫਿਰਦਾ ਹੋਵੇ, ਜਿੱਥੋਂ ਮਰਜ਼ੀ ਲੈ ਲਓ।
ਕੋਈ ਕਾਨੂੰਨ ਨਹੀਂ। ਉੱਥੇ ਤੁਹਾਡੇ ਥਾਣਿਆਂ ਤੇ ਜਿਹੜੇ ਬਾਰ-ਬਾਰ ਚੱਲੇ, ਤੁਹਾਨੂੰ ਪਤਾ ਹੀ ਆ ਉੱਥੇ ਬੰਬ ਬਲਾਸਟ ਹੋਏ, ਕਦੀ ਕੁਛ।
ਬੰਬ ਬਲਾਸਟ ਹੋਏ ਆ। ਸ਼ਰੇਆਮ ਜ਼ਿੰਮੇਵਾਰੀਆਂ ਲਈਆਂ ਗਈਆਂ।
ਬਿਲਕੁਲ, ਗੁੰਡਿਆਂ ਦੇ ਹੱਥ ਰਾਜ ਆ ਗਿਆ ਹੈ ਜਾਂ ਪੁਲਿਸ ਉਹਨਾਂ ਦੇ ਨਾਲ ਰਲੀ ਹੋਈ ਹੈ, ਇੱਕ ਹਿੱਸਾ ਪੁਲਿਸ ਦਾ ਰਲਿਆ ਹੋਇਆ ਹੈ। ਕੋਈ ਬਾਹਰ ਔਰਤਾਂ ਨੂੰ ਸ਼ਾਮ ਵੇਲੇ ਨਿਕਲਣਾ ਬਾਹਰ ਔਖਾ ਹੋ ਗਿਆ। ਇਹ ਜਿਹੜੀ ਹਾਲਾਤ, ਸੁਪਨੇ ਕੁਛ ਵਿਖਾਏ ਔਰ ਧਰਾਤਲ ਤੇ ਹੋਇਆ ਕੁਛ, ਲੋਕ ਹੁਣ ਉਹਦਾ ਸਬਕ ਦੇਣਾ।
ਪਰ।